Mohali Police ਨੇ ਚੋਰੀ ਦੇ ਬੁਲਟ ਮੋਟਰਸਾਈਕਲ ਤੇ ਭੱਜ ਰਹੇ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ। ਪੱਥਰ ਲੱਗਣ ਕਾਰਨ ਉਹਨਾਂ ਦਾ ਮੋਟਰਸਾਈਕਲ ਤਿਲਕ ਗਿਆ। ਉਹ ਬਾਰਾਂ ਜੁਲਾਈ ਨੂੰ ਜ਼ੀਰਕਪੁਰ ਤੋਂ ਟੈਕਸੀ ਲੈ ਕੇ ਬਾਅਦ ਵਿੱਚ ਉਹਨਾਂ ਨੇ ਟੈਕਸੀ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ਲੁੱਟਣ ਦੀ ਕੋਸ਼ਿਸ਼ ਕੀਤੀ। ਉਸ ਨੂੰ ਚਾਕੂ ਮਾਰਿਆ ਅਤੇ ਉਸ ਦੀ ਟੈਕਸੀ ਨੂੰ ਲੈ ਕੇ ਫਰਾਰ ਹੋ ਗਏ। ਦੋਵੇਂ ਜਦੋਂ ਮੋਹਾਲੀ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ ਤਾਂ ਉਹਨਾਂ ਦਾ ਮੋਟਰਸਾਈਕਲ ਤਿਲਕ ਕੇ ਡਿੱਗ ਪਿਆ ਅਤੇ ਪੁਲਿਸ ਨੇ ਉਹਨਾਂ ਨੂੰ ਮੌਕੇ ਤੋਂ ਕਾਬੂ ਕਰ ਲਿਆ। ਇਹਨਾਂ ਮੁਲਜ਼ਮਾਂ ਵਿੱਚੋਂ ਇੱਕ ਕਪੂਰਥਲਾ ਦਾ ਰਹਿਣ ਵਾਲਾ ਹੈ, ਜਦਕਿ ਦੂਜਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਪੁਲਿਸ ਨੇ ਦੋਵਾਂ ਦੇ ਕਬਜ਼ੇ ਚੋਂ ਦੋ ਨਾਜਾਇਜ਼ ਹਥਿਆਰ ਅਤੇ ਕੁਝ ਜਿੰਦਾ ਰੌਂਦ ਬਰਾਮਦ ਕੀਤੇ ਹਨ।
ਅ, ਅੱਜ ਅ, ਇੱਕ ਸੌ ਇੱਕ ਸੈਕਟਰ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋ ਸ਼ੱਕੀ ਸ਼ੱਕੀ ਵਿਅਕਤੀ ਜਿਹੜੇ ਆ ਘੁੰਮਦੇ ਘੁੰਮ ਰਹੇ ਨੇ। ਅ, ਸਾਡੀ I T city police station the team immediately active ਹੋ ਕੇ ਉਹਨਾਂ ਨੇ ਨਾਲ ਦੀ ਨਾਲ ਗਸ਼ਤ ਸ਼ੁਰੂ ਕਰ ਦਿੱਤੀ ਅਤੇ ਨਾਕਾਬੰਦੀ ਕੀਤੀ। ਅ, ਦੌਰਾਨੇ ਗਸ਼ਤ ਸਾਨੂੰ ਅ, ਇੱਕ ਸ਼ੱਕੀ ਮੋਟਰਸਾਈਕਲ ਜਿਹਦੇ ਦੋ ਵਿਅਕਤੀ ਸ਼- ਸਵਾਰ ਸੀਗੇ ਉਹ ਮਿਲੇ। ਜਦੋਂ ਉਹਨਾਂ ਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਪਿੱਛੇ ਪਿੱਛੇ ਸਾਡੀ ਪੁਲਿਸ ਪਾਰਟੀ ਵੀ ਉਹਨਾਂ ਦੇ ਨਾਲ ਉਹਨਾਂ ਦੇ ਪਿੱਛੇ ਪਿੱਛੇ ਗਈ। ਅੱਗੇ ਜਾ ਕੇ ਮੋਟਰਸਾਈਕਲ ਜਿਹੜਾ ਉਹਨਾਂ ਦਾ ਸਲਿੱਪ ਹੋ ਹੋ- ਹੋ ਜਾਂਦਾ ਹੈ ਤੇ ਉਹਨਾਂ ਦੇ ਕਾਫੀ ਸੱਟਾਂ ਵੱਜਦੀਆਂ ਨੇ ਤੇ ਉਹਨਾਂ ਦੀ ਜਿਹੜੀ ਲੱਤ ਹੈ ਉਹ ਵੀ ਜਿਹੜੀ ਫ੍ਰੈਕਚਰ ਹੋ ਜਾਂਦੀ ਹੈ ਤੇ ਇਹਨਾਂ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਟ੍ਰੀਟਮੈਂਟ ਲਈ। ਪ੍ਰੀਲਿਮਿਨਰੀ ਪੁੱਛਗਿੱਛ ਇਹ ਚੀਜ਼ ਸਾਹਮਣੇ ਆਈ ਹੈ ਕਿ ਬਾਰਾਂ ਜੁਲਾਈ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਾਰ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਕਾਰ ਸਨੈਚਿੰਗ ਤਾਂ ਨਹੀਂ ਹੋ ਪਾਈ, ਪਰ ਉਹ ਵਿਕਟਿਮ ਦੇ ਉੱਤੇ ਅ, ਚਾਕੂ ਦੇ ਵਾਰ ਕੀਤੇ ਉਹਨਾਂ ਨੇ ਅਤੇ ਉਹਦਾ ਮੋਬਾਈਲ ਤੇ ਜਿਹੜੇ ਪੈਸੇ ਸੀ ਉਹ ਖੋਹ ਲਏ ਸੀਗੇ। ਇਸ ਤੋਂ ਇਲਾਵਾ ਇਹ ਵੀ ਸਾਹਮਣੇ ਆਇਆ ਕਿ ਇਹ ਕਾਫੀ ਸਮੇਂ ਤੋਂ ਅ, ਕੁਝ ਸਮੇਂ ਤੋਂ ਇਹ ਜ਼ੀਰਕਪੁਰ ਰਹਿ ਰਹੇ ਸਨ ਤੇ ਇਹ ਕਾਫੀ ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਉਹਨੂੰ ਸਮਾਲ ਸਮਾਲ ਸਨੈਚਿੰਗ ਜਿਹੜੀਆਂ ਸੀਗੀਆਂ ਉਹ ਕਰ ਰਹੇ ਸਨ ਤੇ ਇਹਨਾਂ ਦੀ ਗ੍ਰਿਫਤਾਰੀ ਨਾਲ ਅ, ਜਿਹੜਾ I T city ਵਾਲਾ ਤੇ ਇੱਕ ਸੌ ਇੱਕ ਸੈਕਟਰ ਵਾਲਾ ਜਿਹੜਾ ਏਰੀਆ ਹੈਗਾ ਉੱਥੇ ਅ, ਜਿਹੜੀ ਸਨੈਚਿੰਗਸ ਹੈ ਉਹਨਾਂ ਨੂੰ ਠੱਲ ਪਏਗੀ। ਇਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਧਰਮਿੰਦਰ ਸਿੰਘ ਏਲੀਅਸ ਸਨੀ, ਜਿਹੜਾ ਕਿ ਕਪੂਰਥਲੇ ਦਾ ਰਹਿਣ ਵਾਲਾ ਹੈ, ਅਤੇ ਅ, ਅ, ਜਿਹੜਾ ਵਿੱਕੀ ਏਲੀਅਸ ਕਾਲਾ, ਜਿਹੜਾ ਕਿ ਅ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇਹਨਾਂ ਦੇ ਤੌਰ ਤੇ ਹੋਈ ਹੈ। ਇਹਨਾਂ ਦੋਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ ਤਿੰਨ ਸੌ ਅ, ਤਿੰਨ ਸੌ ਦੋ ਦੇ ਕੇਸ ਦੇ ਵਿੱਚ, ਮਰਡਰ ਦੇ ਕੇਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਪੀਓ ਚੱਲਦਾ ਆ ਰਿਹਾ ਹੈ। ਇਹਨਾਂ ਦੀ ਤਲਾਸ਼ੀ ਦੌਰਾਨ ਦੋ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਹੈ। ਈਵਨ ਜਿਹੜਾ ਮੋਟਰਸਾਈਕਲ ਜਿਹੜੇ ਤੇ ਇਹ ਜਾ ਰਹੇ ਸਨ ਉਹ ਵੀ ਅ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਉਹ ਵੀ ਚੋਰੀ ਦਾ ਮੋਟਰਸਾਈਕਲ ਹੈ।
ਕੀ ਇਨਫੋਰਮੇਸ਼ਨ ਮਿਲੀ ਆ ਜਿਹੜੇ ਦੋ ਬਦਮਾਸ਼ ਨੇ ਜਿਹੜੇ ਇੱਥੇ ਮੋਟਰਸਾਈਕਲ ਤੇ ਕਾਬੂ ਕੀਤੇ ਨੇ?
ਦੇਖੋ, ਇੱਕ ਸਾਨੂੰ ਅੱਜ ਇਨਫੋਰਮੇਸ਼ਨ ਜਿਹੜੀ ਸੀਗੀ, ਸਾਡੀ ਜਿਹੜੀ ਇੱਕ ਰੈਗੂਲਰ ਇੱਥੇ ਗਸ਼ਤਾਂ ਚੱਲਦੀ ਰਹਿੰਦੀਆਂ, ਜਿਵੇਂ ਡੀਜੀਪੀ ਸਾਹਿਬ ਦੇ ਹੁਕਮ ਮੁਤਾਬਕ ਨਾ ਸਾਡੇ ਨਾਕਾਬੰਦੀ, ਗਸ਼ਤਾਂ, ਕਾਰਡਨ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਨੇ। ਅੱਜ ਇੱਥੇ ਦੌਰਾਨੇ ਗਸ਼ਤ ਜਿਹੜੀ ਟੀਮ ਹਾਜ਼ਰ ਸੀ, ਸੁਨਸਾਨ ਏਰੀਆ ਇੱਕ ਯੂਨੀਵਰਸਿਟੀ ਕਰਕੇ ਇੱਥੇ ਗਸ਼ਤ ਚੱਲਦੀ ਰਹਿੰਦੀ ਹੈ ਵੀ ਕੋਈ ਮਾੜੇ ਅਨਸਰ ਲਾਗੇ ਨਾ ਹੋਣ। ਤੇ ਇੱਥੇ ਗਸ਼ਤ ਨੂੰ ਦੇਖ ਕੇ ਜਿਹੜੇ ਦੋ ਅਣਪਛਾਤੇ ਬੰਦੇ ਸੀਗੇ, ਉਹ ਘਬਰਾ ਕੇ ਜਿਹੜਾ ਮੋਟਰਸਾਈਕਲ ਸੀਗਾ ਉਹਨਾਂ ਭਜਾ ਕੇ ਭਜਾਉਣ ਲੱਗੇ ਸੀਗੇ। ਤੇ ਬਾਰਿਸ਼ ਹੋਣ ਕਰਕੇ ਤੇ ਆਹ ਜਿਹੜਾ ਏਰੀਆ ਜਿਹੜਾ ਹੈਗਾ ਵੈਲ ਡਿਵੈਲਪ ਨਹੀਂ ਹੈਗਾ, ਇੱਥੇ ਕਾਫੀ ਖੱਡੇ ਨੇ। ਉਹ ਬੰਦੇ ਮੋਟ- ਅ, ਪੱਥਰ 'ਚ ਵੱਜ ਗਏ। ਇੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਬਾਈਕ ਗਿਰਿਆ ਹੋਇਆ, ਗਿਰ ਗਏ ਨੇ, ਉਹਨਾਂ ਸੱਟਾਂ ਲੱਗੀਆਂ। ਉਹਨਾਂ ਨੂੰ ਜਦੋਂ ਦੌਰਾਨੇ ਪੁੱਛ- ਆਪਣਾ ਘਬਰਾਏ ਹੋਏ ਸੀਗੇ, ਵੇਖ ਕੇ ਭਜਾਉਣ ਲੱਗੇ ਸੀ ਤੇ ਪੁਲਿਸ ਨੇ ਉਸੇ ਦੌਰਾਨ ਇਹਨਾਂ ਪੁੱਛਗਿੱਛ ਕੀਤੀ ਸੀ ਤੇ ਜਿਹਤੋਂ ਪਤਾ ਲੱਗਿਆ ਵੀ ਇੱਕ ਲੱਕੀ ਹੈ ਤੇ ਇੱਕ ਆਪਣਾ ਹੈਗਾ ਜੋ ਸੰਨੀ ਹੈ। ਦੋ ਲੜਕੇ ਨੇ ਜਿਨ੍ਹਾਂ ਦੇ ਪੂਰੇ ਨਾਮ ਤੁਹਾਨੂੰ ਬਾਅਦ ਚ ਵਿਸਤਾਰ ਵਿੱਚ ਦੱਸਾਂਗੇ। ਇਹਨਾਂ ਦੇ ਪਹਿਲੋਂ ਵੀ ਪੁਰਾਣੇ ਪਰਚੇ ਦਰਜ ਸੀਗੇ ਵੀ ਇਹ ਤਿੰਨ ਸੌ ਦੋ ਦੇ ਵਿੱਚ ਵੀ ਭਗੌੜੇ ਨੇ ਤੇ ਪਹਿਲੋਂ ਵੀ ਕਾਫੀ ਵਾਰਦਾਤਾਂ ਕੀਤੀਆਂ ਹੋਈਆਂ ਹੈ, ਆਪਣੇ ਕਿਸੇ ਹੋਰ ਵੀ ਪਰਚੇ ਦਰਜ ਨੇ। ਤੇ ਇੱਥੇ ਸਾਡੇ ਇਹਨਾਂ ਨੇ ਜੋ ਬਾਅਦ ਤੋਂ ਪੁੱਛਗਿੱਛ ਸਾਨੂੰ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਨੇ ਅੱਜ ਤੋਂ ਜਿਹੜਾ ਆਪਣਾ ਬਾਰਾਂ ਤਰੀਕ ਨੂੰ ਇੱਥੇ ਨਾ ਇੱਕ ਬੰਦੇ ਦੇ ਕੋਲੋਂ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹਦੇ ਚਾਕੂ ਵਗੈਰਾ ਮਾਰ ਕੇ, ਹਥਿਆਰ ਮਾਰ ਕੇ ਉਹਦੇ ਕੋਲ ਸਮਾਨ ਖੋਹ ਕੇ ਵੀ ਲੈ ਗਏ ਸੀਗੇ ਤੇ ਉਹਦੀ ਐਫ ਆਈ ਆਰ ਦਰਜ ਸੀਗੀ ਇਕਿਆਸੀ ਨੰਬਰ। ਤੇ ਪਹਿਲਾਂ ਵੀ ਜ਼ੀਰਕਪੁਰ ਤੋਂ ਇਹਨਾਂ ਨੇ ਇੱਕ ਦੋ ਵਾਰੀ ਗੱਡੀ ਕਿਤੇ ਖੋਹੀ ਹੈ। ਉਹ ਹਲੇ ਹੋਰ ਪੁੱਛਗਿੱਛ ਦੇ ਵਿੱਚ ਖੁਲਾਸੇ ਹੋਣਗੇ ਵੀ ਹੋਰ ਕੀ ਕੀ ਵਾਰਦਾਤਾਂ ਕੀਤੀਆਂ ਹੈ। ਪਰ ਇਹ ਦੌਰਾਨੇ ਗਸ਼ਤ ਜਿਹੜੀ ਪੁਲਿਸ ਦੀ ਐਕਟੀਵਿਟੀ, ਮਤਲਬ ਜਿਹੜੇ ਐਕਟਿਵਨੈਸ ਨੂੰ ਦੇਖਦੇ ਹੋਏ ਇਹ ਜਦੋਂ ਘਬਰਾ ਕੇ ਭੱਜਣ ਲੱਗੇ ਤੇ ਇਹਨਾਂ ਦੇ ਇੱਥੇ ਗਿਰੇ ਨੇ। ਉਹ ਤੋਂ ਬਾਅਦ ਪੁੱਛਗਿੱਛ ਗੱਲਾਂ ਸਾਹਮਣੇ ਆਈਆਂ।
ਸਰ, ਕੋਈ ਅਸਲਾ ਵੀ ਬਰਾਮਦ ਹੋਇਆ ਜੀ?
ਇਹਨਾਂ ਤੋਂ ਦੋ ਪਿਸਟਲ ਬਰਾਮਦ ਹੋਏ ਨੇ। ਹਾਲੇ ਉਹ ਚੈੱਕ ਕਰਾ ਰਹੇ ਵੀ ਆਸ- ਦੇਸੀ ਨੇ ਜਾਂ ਕਿਹੜੇ ਨੇ। ਤੇ ਦੋ ਅਸਲੇ ਸੀਗੇ, ਸੁਨਸਾਨ ਰੋਡ ਤੇ ਸੀਗੇ। ਮੋਟਰਸਾਈਕਲ ਦਾ ਜਿਵੇਂ ਤੁਸੀਂ ਦੇਖ ਸਕਦੇ ਹੋ ਵਹੀਕ- ਆਪਣਾ ਵਹੀਕਲ ਦਾ ਨੰਬਰ ਵੀ ਨਹੀਂ ਲੱਗਿਆ ਹੋਇਆ ਤੇ ਕਾਫੀ ਸਸਪੀਸ਼ੀਅਸ ਹੱਥ ਸੀਗੇ ਇਹਨਾਂ ਦੇ।
ਸਰ ਸਰ ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈਗੇ ਆ?
ਇਹ ਹਲੇ ਦੇਖੋ ਜੀ, ਹਲੇ ਤਾਂ ਉਹਨਾਂ ਸੱਟ ਲੱਗੀ ਹੈ, ਠੀਕ ਹੈ। ਅਸੀਂ ਜਿਹੜੀ ਮਾੜੀ ਸਾਨੂੰ ਪੁੱਛਗਿੱਛ ਦੇ ਜੋ ਪਤਾ ਚੱਲਿਆ ਜਾਂ ਸਾਨੂੰ ਜੋ ਸਾਡੀ ਪ੍ਰਾਇਰ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਉਸ ਬੇਸਿਸ ਤੇ ਅਸੀਂ ਤੁਹਾਨੂੰ ਹਲੇ ਦੇ ਰਹੇ ਹਾਂ। ਬਾਕੀ ਜੋ ਜੋ ਸਾਡੇ ਸਾਹਮਣੇ ਆਊਗਾ, ਉਸ ਹਿਸਾਬ ਨਾਲ ਹੀ ਤੁਹਾਨੂੰ
ਸਰ, ਕੋਈ ਦੇਣ ਆਏ ਸੀ, ਕੋਈ ਇਦਾਂ ਦਾ ਕੋਈ ਲਾਈ ਗੱਲ ਆਈ?
ਫਾਇਰਿੰਗ ਫਾਇਰਿੰਗ ਵਗੈਰਾ ਵੀ ਹੋਈ ਹੈ?
ਉਹ ਤਾਂ ਹਲੇ ਇੰਟਰੋਗੇਸ਼ਨ ਚ ਆਊਗਾ। ਦੇਖੋ ਜੀ, ਕੋਈ ਫਾਇਰਿੰਗ ਕੁਛ ਨਹੀਂ ਹੋਈ ਕਿ ਆਪਣਾ ਵਹੀਕਲ ਹੈ, ਉਹ ਜੋ ਪ- ਆਪਣੀ ਰਿਪੋਰਟ ਦੇ ਚ ਆਈ ਜਾਣਾ, ਮੈਡੀਕਲ ਰਿਪੋਰਟ ਵੀ। ਹਾਂ, ਬੇਸਿਕਲੀ ਇਹ ਇੱਥੇ ਬਾਰਿਸ਼ ਦਾ ਮੌਸਮ ਹੈ, ਆਹ ਦੇਖੋ ਰੋਡ ਜਿਹੜੀ ਖਰਾਬ ਹੈ, ਉਹਨੂੰ ਦੇਖ ਕੇ ਡਰਦੇ ਹੋਏ ਭੱਜਣ ਲੱਗੇ ਸੀ ਤੇ ਗਿਰ ਗਏ। Thank you.